ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣੀ ਫਤਿਹਗੜ੍ਹ ਸਾਹਿਬ ਦੀ ਬਾਈਵੀਂ ਯਾਤਰਾ ਤੇ ਤਿੰਨ ਵਜੇ ਤੁਰੇ ਸੀਗੇ ਆਪਾਂ, ਸੱਤ ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਗਰਮੀ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣੀ ਫਤਿਹਗੜ੍ਹ ਸਾਹਿਬ ਦੀ ਹੈਗੀ ਆ ਬਾਈਵੀਂ ਯਾਤਰਾ ਤੇ ਮੀਂਹ ਪਿਆ ਹੋਇਆ, ਲਾਈਟ ਭੱਜੀ ਹੋਈ ਆ। ਵੈਸੇ ਇਹ ਵੀ ਆਪਾਂ ਪੈਟਰੋਲ ਪੰਪ ਤੇ ਵੀਡੀਓ ਬਣਾਈ ਆ ਤਾਂ ਜੋ ਆਪਣੀ ਵੀਡੀਓ ਸਾਫ਼ ਆ ਜਾਵੇ। ਤੇ ਆਪਾਂ ਜਾ ਰਹੇ ਹਾਂ, ਸੱਤ ਕਿਲੋਮੀਟਰ ਸਫ਼ਰ ਤੈਅ। ਲਓ ਵੀ ਆਪਾਂ ਨੂੰ ਇੱਕ ਘੰਟਾ ਅੱਠ ਮਿੰਟ ਹੋ ਗਏ, ਆਪਾਂ ਵੀਹ ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਆਪਾਂ ਖੰਨੇ ਪਹੁੰਚ ਲਿਆ, ਖੰਨੇ ਦਾ ਪੁਲ ਤੇ ਆਹ ਖੜਾ ਆਪਣਾ ਜਾਂਗਾ ਤੇ ਤੁਹਾਨੂੰ ਦਿਖਾ ਵੀ ਦਿੰਦੇ ਆ। ਚੱਕੋ। ਲਓ ਵੀ ਆਪਾਂ ਪਹੁੰਚ ਗਏ ਪੀਵੀਆਰ ਕੋਲ। ਇੱਥੇ ਆਪਾਂ ਪਹਿਲੀ ਜੋਬ ਕਰੀ ਸੀਗੀ ਆਪਣੀ ਲਾਈਫ ਦੀ, ਪੀਵੀਆਰ ਸਿਨੇਮਾ ਦੇ ਵਿੱਚ। ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਆਪਾਂ ਬਹੁਤ ਕੁਝ ਸਿੱਖਿਆ ਤੇ ਹੁਣ ਤੱਕ ਆਪਾਂ ਜਿੰਨਾ ਵੀ ਸਿੱਖਿਆ ਤੇ ਉਹ ਇਸੀ ਬਦੌਲਤ ਸਿੱਖਿਆ ਤੇ ਹੁਣ ਤੱਕ ਵੀ ਆਪਾਂ ਇਸੇ ਕਰਕੇ ਆਏ ਹਾਂ। ਲਓ ਵੀ ਆਪਾਂ ਤੀਹ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਹੁਣ ਤੱਕ ਦੋ ਘੰਟੇ ਦੇ ਵਿੱਚ। ਲਓ ਵੀ ਆਪਾਂ ਦੋ ਘੰਟੇ ਛੱਤੀ ਮਿੰਟ ਇਕਤਾਲੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਤੇ ਹੁਣ ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ।
ਉਹ ਤੇ ਨਾ ਚਰਨ ਗੰਗੇ ਦੇ ਪੈਰ ਧੋ ਕੇ ਉਧਰ ਮੈਂ ਹੱਥ ਲਾ ਕੇ ਮੱਥਾ।
ਲਓ ਵੀ ਹੁਣ ਆਪਾਂ ਜੂਸ ਪੀਣ ਰੁਕੇ ਸੀਗੇ। ਗਰਮੀ ਨੇ ਯਾਰ ਬੱਸ ਕਢਾਈ ਪਈ ਅੱਜ, ਪਰ ਕੋਈ ਚੱਕਰ ਨਹੀਂ, ਆਪਾਂ ਨਿਕਲਦੇ ਇੱਥੇ ਜੂਸ ਪੀ ਕੇ ਜਾਓ। ਲਓ ਵੀ ਆਪਾਂ ਹੁਣ ਪੀਣ ਲੱਗੇ ਹਾਂ ਜੂਸ, ਮਿਕਸ ਜੂਸ। ਸਵੇਰ ਦਾ ਕੁਛ ਖਾਧਾ ਨਹੀਂ, ਤੋ ਮਿਕਸ ਜੂਸ ਹੀ ਪੀਣਾ।
ਖੜੀ ਕਰਕੇ ਮੈਦਾਨ ਵਿੱਚ ਵੜਿਆ, ਕਹਿੰਦਿਆਂ ਕਹਾਉਂਦਿਆਂ ਦੇ ਮੂਹਰੇ ਜਾ ਕੇ ਅੜਿਆ।
ਲਓ ਵੀ ਆਪਾਂ ਚਾਰ ਘੰਟੇ ਅਠਵੰਜਾ ਮਿੰਟ ਦੇ ਵਿੱਚ ਜਰਗ ਪਹੁੰਚ ਗਏ, ਬਿਆਸੀ ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਗਰਮੀ ਸੀਗੀ ਬਹੁਤ।